ਦੇ ਖਜ਼ਾਨੇ, ਗਿਆਨ ਦੇ ਸਰੂਪ, ਲੋਕ ਪਰਲੋਕ ਕੇ ਸਹਾਇਕ, ਗੁਰਤਾ ਗੱਦੀ ਤੇ ਬਿਰਾਜਮਾਨ ਪ੍ਰਤੱਖ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸੁਭਾਇਮਾਨ ਗੁਰੂ ਕੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਵਡਭਾਗੇ ਹੋ, ਧੰਨਤਾ ਯੋਗ ਹੋ, ਜਿਨ੍ਹਾਂ ਨੇ ਸਤਿਗੁਰੂ ਜੀ ਦੇ ਸਾਮਾਂ ਦੇ ਰਾਤਰੀ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰ ਕਰਕੇ ਸਤਿਗੁਰੂ ਜੀ ਦੀ ਪਾਵਨ ਬਾਣੀ ਸ੍ਰੀ ਰਹਿਰਾਸ ਸਾਹਿਬ ਜੀ ਦੇ ਜਾਪ ਸਰਵਣ ਕੀਤੇ ਹਨ। ਉਪਰੰਤ ਆਰਤੀ ਆਰਤੀ ਦਾ ਕੀਰਤਨ ਸਰਵਣ ਕਰਕੇ ਲਾਹਾ ਪ੍ਰਾਪਤ ਕੀਤਾ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਭਾਰੀ ਬਖਸ਼ਿਸ਼ ਹੋਈ ਹੈ। ਅੱਜ ਚੇਤਰ ਦੀ ਸੰਗਰਾਂਦ ਦਾ ਦਿਹਾੜਾ ਹੈ, ਨਾਲ ਹੀ ਨਾਨਕਸ਼ਾਹੀ ਸੰਮਤ ਪੰਜ ਸੌ ਛਪੰਜਾ ਸੰਮਤ ਦੀ ਪ੍ਰਾਰੰਭਤਾ ਹੋਈ ਹੈ। ਭਾਵ ਦੇਸੀ ਮਹੀਨੇ ਦੇ ਅਨੁਸਾਰ ਔਰ ਨਾਨਕਸ਼ਾਹੀ ਸੰਮਤ ਦੇ ਅਨੁਸਾਰ ਅੱਜ ਤੋਂ ਨਵਾਂ ਸਾਲ ਪੰਜ ਸੌ ਛਪੰਜਵਾਂ ਸੰਮਤ ਜੋ ਹੈ ਉਸ ਦੀ ਪ੍ਰਾਰੰਭਤਾ ਹੋ ਰਹੀ ਹੈ। ਇਸ ਵਾਸਤੇ ਅੱਜ ਦੇ ਇਸ ਪੰਜ ਸੌ ਛਪੰਜਵੇਂ ਨਵੇਂ ਸਾਲ ਨਾਨਕਸ਼ਾਹੀ ਸੰਮਤ ਦੀ ਆਪ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਚੜ੍ਹਿਆ ਹੋਇਆ ਨਾਨਕਸ਼ਾਹੀ ਸੰਮਤ ਆਪ ਸੰਗਤਾਂ ਨੂੰ ਹਜ਼ੂਰ ਆਪਣੀ ਚੜ੍ਹਦੀ ਕਲਾ ਵਿੱਚ ਬਤੀਤ ਕਰਾਉਣ ਦੇ ਬਲ ਬਖਸ਼ਿਸ਼ ਕਰਨ। ਪਰਮੇਸ਼ਰ ਦਾ ਸਿਮਰਨ ਕਰਦਿਆਂ, ਭਗਤੀ ਕਰਦਿਆਂ, ਗੁਰੂ ਘਰ ਨਾਲ ਜੁੜ ਕਰਕੇ ਸਾਡਾ ਸਮਾਂ ਜਿਹੜਾ ਆਉਣ ਵਾਲਾ ਇਹ ਸਾਨੂੰ ਸੁਭਾਗ ਪ੍ਰਾਪਤ ਹੋਵੇ, ਅਸੀਂ ਪ੍ਰਭੂ ਭਗਤੀ ਕਰ ਸਕੀਏ। ਸੋ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਜਿਵੇਂ ਅੱਜ ਚੇਤਰ ਦੀ ਸੰਗਰਾਂਦ, ਭਾਵ ਅੱਜ ਚੇਤਰ ਦਾ ਪਹਿਲਾ ਦਿਨ, ਪਹਿਲੀ ਤਰੀਕ ਪ੍ਰਾਰੰਭ ਹੁੰਦੀ ਹੈ, ਤੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਾਣੀ ਦੇ ਵਿੱਚ ਵੀ ਬਾਰਹ ਮਾਹਾ ਸਿਰਲੇਖ ਹੇਠ ਬਾਣੀ ਉਚਾਰਨ ਕਰਕੇ ਸਾਨੂੰ ਪਰਮਾਰਥੀ ਉਪਦੇਸ਼ ਦੀ ਬਖਸ਼ਿਸ਼ ਕੀਤੀ ਹੈ।
ਸੋ ਆਦਿ ਕਾਲ ਤੋਂ ਹੀ ਮਨੁੱਖ ਦੀ ਫਿਤਰਤ ਰਹੀ ਹੈ, ਕਿਉਂਕਿ ਸੰਗੀਤਕ ਧੁਨਾਂ ਜਾਂ ਜਿਹੜਾ ਛੰਦਾਬੰਦੀ ਹੈ ਜਾਂ ਜਿਹੜਾ ਸੰਗੀਤਕ ਗੁਣ ਗਾਇਨ ਕਰਨਾ ਹੈ, ਇਹ ਜਨਮ ਸਿੱਧ ਕੁਦਰਤੀ ਤੌਰ ਤੇ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਦੇ ਅਨੁਸਾਰ ਪਰਮੇਸ਼ਰ ਵਾਹਿਗੁਰੂ ਜੀ ਨੇ ਹਰ ਜੀਵ ਦੇ ਅੰਦਰ ਬੀਜ ਮੰਤਰ ਸਰਬ ਕੋ ਗਿਆਨ ਪਾਇਆ ਹੋਇਆ ਹੈ। ਪਰ ਜਿਵੇਂ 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 ਬਾਗ ਦਾ ਕੋਈ ਮਾਲੀ ਚੰਗਾ ਹੋਵੇ ਤੇ ਉੱਥੋਂ ਦਾ ਬਗੀਚਾ ਜਿਹੜਾ ਉਹ ਬੜਾ ਸੁੰਦਰਤਾ ਦੇ ਸਹਿਤ ਪ੍ਰਫੁੱਲਤ ਹੁੰਦਾ ਹੈ, ਖੇੜੇ ਵਿੱਚ ਆ ਜਾਂਦਾ ਹੈ। ਉੱਥੋਂ ਦੇ ਜਿਹੜੇ ਪੌਦੇ ਆ ਉਹ ਬੜਾ ਵਿਕਾਸ ਕਰਦੇ ਆ ਤੇ ਉਹ ਬਗੀਚਾ ਸੁੰਦਰ ਲੱਗਦਾ ਹੈ। ਭਿੰਨ ਭਿੰਨ ਤਰ੍ਹਾਂ ਦੇ ਫੁੱਲ ਉਸ ਬਨਸਪਤੀ ਤੋਂ ਪੈਦਾ ਹੁੰਦੇ ਆ, ਉਹਦੇ ਨਾਲ ਉੱਥੇ ਆ ਕਰਕੇ ਕਈ ਤਰ੍ਹਾਂ ਦੇ ਭੌਰੇ ਜਿਹੜੇ ਮੰਡਲਾਉਂਦੇ ਹੈ। ਇਸੇ ਪ੍ਰਕਾਰ ਮਨੁੱਖ ਦੇ ਜੀਵਨ ਵਿੱਚ ਵੀ ਜੇ ਚੰਗਾ ਕੋਈ ਗੁਰੂ ਰੂਪੀ ਜਿਹੜਾ ਹੈ ਉਹ ਮਾਲੀ ਮਿਲ ਜਾਵੇ ਤਾਂ ਮਨੁੱਖ ਦੇ ਅੰਦਰ ਉਹ ਪਿਆ ਹੋਇਆ ਜੋ ਬੀਜ ਮੰਤਰ ਗਿਆਨ ਹੈ ਉਹ ਫਲਦਾਇਕ ਹੋ ਜਾਂਦਾ ਹੈ। ਭਾਵ ਕਿ ਆਦਿ ਕਾਲ ਤੋਂ ਜਾਂ ਜਨਮ ਤੋਂ ਹੀ ਮਨੁੱਖ ਦੇ ਅੰਦਰ ਪਰਮੇਸ਼ਰ ਨੇ ਇਹ ਜਿਹੜੀ ਫਿਤਰਤ ਹੈ, ਇਹ ਜਿਹੜਾ ਗੁਣ ਹੈ, ਇਹ ਬੀਜ ਰੂਪ ਵਿੱਚ ਪਾਇਆ ਹੁੰਦਾ ਹੈ। ਇਸੇ ਕਰਕੇ ਕਈ ਵਾਰੀ ਦੇਖੀਦਾ ਹੈ ਮਨੁੱਖ ਸਹਿਜ ਸੁਭਾਏ ਕੋਈ ਕਾਰੋਬਾਰ ਕੋਈ ਕੰਮ ਕਰਦਾ ਹੋਵੇ ਜਾਂ ਮਾਈਆਂ ਆਦਿਕ ਰਸੋਈ ਵਿੱਚ ਕੰਮ ਕਰਦੀਆਂ, ਰੋਟੀ ਬਣਾਉਂਦੀਆਂ, ਗੁਣਗੁਣਾਉਣ ਲੱਗ ਪੈਂਦੀਆਂ ਔਰ ਉਹਨਾਂ ਨੂੰ ਆਪ ਨੂੰ ਵੀ ਨਹੀਂ ਪਤਾ ਲੱਗਦਾ ਕਿ ਅਸੀਂ ਕੀ ਕਰਨ ਲੱਗ ਪਈਆਂ ਹੈ ਜਾਂ ਕੀ ਗਾਉਣ ਲੱਗ ਪਈਆਂ ਹੈ। ਇਸ ਕਰਕੇ ਇਹ ਜਿਹੜਾ ਬੀਜ ਰੂਪੀ ਗਿਆਨ ਹੁੰਦਾ ਹੈ ਸਾਰੇ ਮਨੁੱਖ ਦੇ ਅੰਦਰ ਪਾਇਆ ਹੁੰਦਾ ਹੈ, ਪਰ ਜਿਸ ਵੇਲੇ ਠੀਕ ਜਗ੍ਹਾ ਸੀ ਪਲੇਟਫਾਰਮ ਮਨੁੱਖ ਨੂੰ ਮਿਲ ਜਾਂਦਾ ਹੈ, ਉਹ ਜਿਹੜਾ ਬੀਜ ਹੈ ਉਹ ਪ੍ਰਫੁੱਲਤ ਹੋ ਕਰਕੇ ਫਲ ਤੱਕ ਪਹੁੰਚਦਾ ਹੈ। ਇਸੇ ਪ੍ਰਕਾਰ ਛੰਦਾਬੰਦੀ ਕਾਵਿ ਰਚਨਾ ਮਨੁੱਖ ਕਰਦਾ ਹੈ ਔਰ ਉਸ ਕਾਵਿ ਰਚਨਾ ਦੇ ਵਿੱਚੋਂ ਇੱਕ ਕਾਵਿ ਪੈਦਾ ਹੋਇਆ ਜਿਸ ਨੂੰ ਕਹਿੰਦੇ ਨੇ ਕਵੀ ਲੋਕ ਬਾਰ੍ਹਮਾਹਾ।
ਔਰ ਉਹ ਜੋ ਬਾਰ੍ਹਮਾਹ ਸਿਰਲੇਖ ਹੁੰਦਾ, ਇਹਦੇ ਵਿੱਚ ਬਾਰਾਂ ਮਹੀਨਿਆਂ ਦੁਆਰਾ ਜਿਹੜਾ ਹੈ ਉਹ ਕਵੀ ਨੇ ਆਪਣੀ ਕਲਪਨਾ ਦੇ ਸਹਿਤ ਹੋ ਕਰਕੇ ਕਵਿਤਾ ਰਚੀ ਹੁੰਦੀ ਹੈ। ਔਰ ਮੌਸਮ ਦੇ ਹਿਸਾਬ ਦੇ ਨਾਲ ਜਿਵੇਂ ਮਨੁੱਖ ਦੇ ਉੱਪਰ ਮੌਸਮ ਦਾ ਪ੍ਰਭਾਵ ਪੈਂਦਾ ਹੈ, ਉਸ ਅਨੁਸਾਰ ਉਹਦੇ ਤਨ ਦੇ ਉੱਪਰ, ਉਹਦੇ ਮਨ ਦੇ ਉੱਪਰ ਜੋ ਪ੍ਰਭਾਵ ਪੈਂਦਾ ਜਾਂ ਉਹਦੇ ਅੰਦਰੋਂ ਵਲਵਲੇ ਪੈਦਾ ਹੁੰਦੇ, ਉਹਨੂੰ ਕਵਿਤਾ ਰੂਪ ਵਿੱਚ ਕਵੀ ਬਾਹਰ ਪ੍ਰਗਟ ਕਰ ਦਿੰਦਾ ਹੈ। ਅਨੇਕਾਂ ਕਵੀਆਂ ਨੇ ਬਾਰਾਂ ਮਾਹਾ ਉਚਾਰਨ ਕੀਤੇ, ਪਰ ਉਹ ਬਾਰਾਂ ਮਾਹ ਪਰਮਾਰਥੀ ਨਹੀਂ ਸਨ। ਉਹ ਭੌਤਿਕ ਤੌਰ ਤੇ ਸਾਡੇ ਸਰੀਰ ਤੱਕ ਸੰਬੰਧ ਰੱਖਦੇ ਸਨ, ਪਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਾਡੇ ਤੇ ਕਿਰਪਾ ਕੀਤੀ। ਪਹਿਲਾ ਬਾਰਾਂ ਮਾਹਾ ਭਿਖਾਰੀ ਰਾਗ ਦੇ ਵਿੱਚ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਡੇ ਤੇ ਬਖਸ਼ਿਸ਼ ਕੀਤੀ, ਉਚਾਰਨ ਕੀਤਾ। ਥੋੜ੍ਹੀ ਭਾਸ਼ਾ ਕਠਿਨ ਹੋਣ ਕਰਕੇ ਉਹ ਬਾਰਾਂ ਮਾਹਾ ਬਹੁਤਾ ਪ੍ਰਚਲਿਤ ਨਹੀਂ, ਪਰ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜੋ ਮਾਝ ਰਾਗ ਦੇ ਵਿੱਚ ਬਾਰਾਂ ਮਾਹ ਉਚਾਰਨ ਕੀਤਾ, ਠੇਠ ਮਾਝੇ ਦੀ ਪੰਜਾਬੀ ਬੋਲੀ ਦੇ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਨੇ ਇਸ ਕਾਵਿ ਰਚਨਾ ਦਾ ਉਚਾਰਨ ਕੀਤਾ ਔਰ ਇਸ ਵਿੱਚ ਪਰਮਾਰਥਾ ਇਹ ਬਖਸ਼ਿਸ਼ ਕੀਤੀ ਔਰ ਜੀਵ ਨੂੰ ਜਨਾਉਣਾ ਕੀਤਾ ਕਿ ਹੇ ਪ੍ਰਾਣੀ, ਤੂੰ ਪਰਮਾਤਮਾ ਦਾ ਅੰਸ਼ ਹੈ ਤੇ ਪਰਮਾਤਮਾ ਤੋਂ ਵਿਛੜਿਆ ਹੋਇਆ ਹੈ, ਤੇ ਪਰਮਾਤਮਾ ਨਾਲ ਤੇਰਾ ਮਿਲਾਪ ਕਿਵੇਂ ਹੋਣਾ, ਅਥਵਾ ਇੱਕ ਜੀਵ ਰੂਪ ਇਸਤਰੀ ਆਪਣੇ ਮਾਲਕ ਨੂੰ ਮਿਲਣ ਵਾਸਤੇ ਕਿਵੇਂ ਬੇਵਲਤਾ ਵਿੱਚ ਪ੍ਰਗਟ ਹੋ ਕਰਕੇ ਆਪਣੀ ਬੇਨਤੀ ਜਿਹੜੀ ਪਰਮੇਸ਼ਰ ਦੇ ਚਰਨਾਂ ਵਿੱਚ ਕਰਦੀ ਮਿਲਾਪ ਵਾਸਤੇ। ਇਹ ਸਾਰੀ ਕਾਵਿ ਰਚਨਾ ਵਿੱਚ ਐਸਾ ਵਰਤਾਂਤ ਹਜ਼ੂਰ ਪਾਤਸ਼ਾਹ ਨੇ ਸਾਨੂੰ ਪਰਮਾਰਥੀ ਗਿਆਨ ਦੇ ਕਰਕੇ ਰੱਬ ਨਾਲ ਜੋੜਨ ਦਾ ਯਤਨ ਕੀਤਾ ਹੈ। ਸੋ ਅੱਜ ਦੀ ਪ੍ਰਾਰੰਭਤਾ ਚੇਤਰ ਦੇ ਮਹੀਨੇ ਤੋਂ ਹਜ਼ੂਰ ਪਾਤਸ਼ਾਹ ਕਰਦੇ ਆ। ਚੇਤਰ ਦੇ ਮਹੀਨੇ ਦੁਆਰਾ ਹਜ਼ੂਰ ਪਾਤਸ਼ਾਹ ਜੋ ਸਾਨੂੰ ਉਪਦੇਸ਼ ਬਖਸ਼ਿਸ਼ ਕਰਦੇ ਨੇ, ਪਾਵਨ ਬਾਣੀ ਦੀ ਵਿਚਾਰ ਸਰਧਾ ਤੇ ਭਾਵਨਾ ਸਹਿਤ ਸਰਵਣ ਕਰੀਏ ਜੀ।
ਚੇਤ ਗੋਵਿੰਦ ਆਰਾਧੀਐ।